ਦਿਲ ਵਾਲਿਆਂ ਦੀ ਕਦਰ ਨਹੀਂ ਜਿੱਥੇ, ਕੀ ਕਰਨਾ ਦੱਸ ਬਹਿ ਕੇ। ਹੋ ਚੰਗਾ ਸੱਜਣਾ ਤੁਰ ਜਾਂਦੇ ਆ ਹੌਕਿਆਂ ਦੀ ਲੱਪ ਲੈ ਕੇ। ਹੋ ਚੰਗਾ ਸੱਜਣਾ ਤੁਰ ਜਾਂਦੇ ਆ ਹੌਕਿਆਂ ਦੀ ਲੱਪ ਲੈ ਕੇ। ਇਹ ਤਾਂ ਏਦਾਂ ਹੀ ਰਹੂ ਖੜਕਦਾ ਜ਼ਿੰਦਗੀ ਵਾਲਾ ਢੋਲ ਓਏ ਸੱਜਣਾ, ਮੰਦੜੇ ਬੋਲ ਨਾ ਬੋਲ ਓਏ, ਮੰਦੜੇ ਬੋਲ ਨਾ ਬੋਲ ਓਏ ਸੱਜਣਾ, ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ।
ਬੱਲੇ ਬੱਲੇ ਬੱਲੇ, ਘੈਂਟ ਘੈਂਟ।
ਬਸ ਬਸ ਵਾ ਮੁੰਡਾ। ਨੀ ਸਾਗਰ ਦੀਆਂ ਛੱਲਾਂ ਜਿੰਨੇ, ਹਾਏ ਚਾਅ ਨੀ ਦਿਲ ਵਿੱਚ ਮੇਰੇ।
ਹੋਏ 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 ਹੋਏ।
ਇਸ਼ਕ ਤੇਰੇ ਵਿੱਚ ਝੱਲਾ ਹੋਇਆ।
ਓ ਹੋ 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 ਹੋ।
ਨੀ ਮੈਂ ਆ ਗਿਆ ਹਾਂ ਦਰ ਤੇਰੇ, ਮੈਂ ਆ ਗਿਆ ਹਾਂ ਦਰ ਤੇਰੇ। ਲੈ ਪਿਆਰ ਨਿਸ਼ਾਨੀ ਛੱਲਾ ਮੋੜੀ ਨਾ, ਆ ਲੈ ਪਿਆਰ ਨਿਸ਼ਾਨੀ ਛੱਲਾ ਮੋੜੀ ਨਾ।
ਟੁੱਟੇ ਦਿਲ ਨਹੀਂ ਜੁੜਦੇ
ਅੜੀਏ ਤੋੜ। ਮੇਰੇ ਸੀਨੇ ਦੇ ਵਿੱਚ ਦਿਲ ਵਿੱਚ ਤੇਰਾ ਵਾਸਾ, ਹੰਝੂਆਂ ਦੇ ਨਾਲ ਭਰ ਨਾ ਜਾਵੇ ਪ੍ਰੀਤ ਮੇਰੀ ਦਾ ਕਾਸਾ। ਹੰਝੂਆਂ ਦੇ ਨਾਲ ਭਰ ਨਾ ਜਾਵੇ ਪ੍ਰੀਤ ਮੇਰੀ ਦਾ ਕਾਸਾ। ਪਿਆਰੇ ਸੱਜਣ ਮਿਲਦੇ ਲੱਖ ਕਰੋੜੀ ਨਾ, ਪਿਆਰੇ ਸੱਜਣ ਮਿਲਦੇ ਲੱਖ ਕਰੋੜੀ ਨਾ, ਟੁੱਟੇ ਦਿਲ ਦੇ ਅੜੀਏ ਤੋੜੀ ਨਾ, ਟੁੱਟੇ ਦਿਲ ਨਹੀਂ ਜੁੜਦੇ ਅੜੀਏ।
ਛੋਰੇ। ਬੱਲੇ ਓ ਬੱਲੇ, ਬਹੁਤ ਵਧੀਆ।
ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ। ਹੋ ਕੀ ਹੋਇਆ ਕਰ ਗਈ ਅਮੀਰੀ ਜੀਵ ਤੇਰੀ ਤੇ ਛਾਲੇ। ਹੋ ਕੀ ਹੋਇਆ ਤੇਰੀ ਮਹਿਫਲ ਮੱਲੀ ਬੈਠੇ ਦਿਲ ਦੇ ਕਾਲੇ। ਹੋ ਕੀ ਹੋਇਆ ਤੇਰੀ ਮਹਿਫਲ ਮੱਲੀ
ਬੈਠੇ ਦਿਲ ਦੇ ਕਾਲੇ।
ਹਾਏ ਸਾਡਾ ਦਿਲ ਪੀੜਾਂ ਦੀ ਗਠੜੀ, ਵੇਖੀ ਕਿਤੇ ਫਰੋਲ ਓਏ ਸੱਜਣਾ, ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਓਏ ਸੱਜਣਾ, ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ।
ਵਾਹ।